ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਣਾਵਾਂਗੇ ਆਮਲੇ ਦਾ ਅਚਾਰ। ਆਮਲੇ ਦਾ ਅਚਾਰ ਬਣਾਵਾਂਗੇ ਇਸ ਤਰੀਕੇ ਦੇ ਨਾਲ, ਇਹ ਨਾ ਲੰਮੇ ਟਾਈਮ ਤੱਕ ਇਹ ਅਚਾਰ ਖਰਾਬ ਕਦੀ ਨਹੀਂ ਹੋਏਗਾ। ਮੇਰੇ ਤਰੀਕੇ ਦੇ ਨਾਲ ਅਚਾਰ ਪਾਓਗੇ ਤੇ ਪੰਜ ਸਾਲ ਵੀ ਖਾ ਸਕਦੇ ਹੋ, ਦਸ ਸਾਲ ਵੀ ਖਾ ਸਕਦੇ ਹੋ, ਕਦੀ ਨਹੀਂ ਖਰਾਬ ਹੋਊਗਾ। ਅਚਾਰ ਪਾਉਣ ਵਾਸਤੇ ਮੈਂ ਦੋ ਕਿਲੋ ਆਮਲੇ ਲਏ ਨੇ। ਇਹਨਾਂ ਨੂੰ ਮੈਂ ਧੋ ਬਣਾ ਕੇ ਤੇ ਪਾਣੀ 'ਚ ਪਾ ਕੇ ਤੇ ਗੈਸ 'ਤੇ ਰੱਖ ਦਿੱਤਾ ਏ। ਇਹ ਉਬਲਣ ਵਾਸਤੇ ਧਰ ਦਿੱਤੇ ਨੇ। ਇਹ ਆਮਲੇ ਉਬਲ ਰਹੇ ਨੇ ਇਸ ਟਾਈਮ। ਇਹ ਓਨੀ ਦੇਰ ਤੱਕ ਮੈਂ ਉਬਾਲਾਂਗੀ ਜਿੰਨੀ ਦੇਰ ਤੱਕ ਇਹਦੀਆਂ ਪੰਖੜੀਆਂ ਅਲੱਗ ਨਹੀਂ ਹੋ ਜਾਂਦੀਆਂ। ਤੇ ਆਹ ਦੇਖੋ, ਮੈਂ ਚੈੱਕ ਕਰ ਰਹੀ ਹਾਂ, ਇਹਦੀਆਂ ਪੰਖੜੀਆਂ ਚੈੱਕ ਕਰੂੰਗੀ ਤੇ ਆਹ ਦੇਖੋ ਅਲੱਗ ਹੋ ਗਈਆਂ ਨੇ। ਹੁਣ ਮੈਂ ਗੈਸ ਬੰਦ ਕਰ ਦੂੰਗੀ ਤੇ ਆਮਲੇ ਜਿਹੜੇ ਆ ਇਹਨਾਂ ਨੂੰ ਠੰਡੇ ਹੋਣ ਵਾਸਤੇ ਰੱਖ ਦੂੰਗੀ। ਇਹ ਔਲੇ ਜਿਹੜੇ ਆ ਇਹਨਾਂ ਨੂੰ ਮੈਂ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਜਾਲੀ ਦੇ ਨਾਲ ਤੇ ਮੈਂ ਬੈਠ ਕਰਕੇ ਆਪਣਾ ਰੱਖ ਕੇ ਤੇ ਬੈਠ ਕੇ ਤੇ ਆਹ ਦੇਖੋ ਮੈਂ ਪੰਖੜੀਆਂ ਜਿਹੜੀਆਂ ਨੇ ਨਾ ਉਹ ਅਲੱਗ-ਅਲੱਗ ਕਰ ਲਊਂਗੀ ਜਦੋਂ ਠੰਡੇ ਹੋਣਗੇ ਤਾਂ। ਆਹ ਦੇਖੋ, ਮੈਂ ਇਹਨਾਂ ਦੀਆਂ ਪੰਖੜੀਆਂ ਇਸ ਕਰਕੇ ਲਾਹ ਰਹੀ ਹਾਂ ਕਿ ਇਹਨਾਂ ਦੀਆਂ ਗਿੜਕਾਂ ਜਿਹੜੀਆਂ ਨੇ ਉਹ ਕੱਢ ਕੇ ਅਚਾਰ ਦੇ ਵਿੱਚ ਨਹੀਂ ਪਾਉਣੀਆਂ, ਉਹਨਾਂ ਨੂੰ ਕੱਢ ਕੇ ਤੇ ਫਿਰ ਅਚਾਰ ਬਣਾਉਣਾ ਆ। ਗਿੜਕ ਪਾਉਣ ਦੇ ਨਾਲ ਇੱਕ ਗੱਲ ਆ, ਗਿੜਕ ਦਾ ਇਹ ਆ ਕਿ ਉੱਲੀ ਵੀ ਲੱਗ ਸਕਦੀ ਆ, ਜਲਦੀ ਉੱਲੀ ਵੀ ਲੱਗ ਜਾਂਦੀ ਆ। ਤੇ ਵੈਸੇ ਵੀ ਆਪਾਂ ਜਿਹੜੀ ਆ ਇਸ ਤਰ੍ਹਾਂ ਅਚਾਰ ਪਾਵਾਂਗੇ ਤੇ ਅਚਾਰ ਜਿਹੜਾ ਆ ਖਰਾਬ ਵੀ ਘੱਟ ਹੁੰਦਾ, ਜਿੰਨਾ ਖਾਧਾ ਜਾਏ ਖਾਧਾ ਜਾਏ, ਸੁੱਟਣ ਦਾ ਕੰਮ ਜਿਹੜਾ ਉਹ ਖਤਮ ਹੋ ਜਾਊਗਾ, ਕਿਉਂਕਿ ਅਚਾਰ ਜਿੰਨਾ ਚਾਹੀਦਾ ਹੁੰਦਾ ਉਨਾ ਡੱਬੇ ਦੇ ਵਿੱਚੋਂ ਆਪਾਂ ਲੈ ਸਕਦੇ ਹਾਂ। ਹੁਣ ਦੇਖੋ, ਮੈਂ ਸਾਰੀਆਂ ਪੰਖੜੀਆਂ ਜਿਹੜੀਆਂ ਇਹਨਾਂ ਨੂੰ ਖੋਲ੍ਹ ਲਿਆ ਏ ਤੇ ਇਹ ਅਲੱਗ-ਅਲੱਗ ਹੋ ਗਈਆਂ ਨੇ। ਬੀਜ ਮੈਂ ਕੱਢ ਦਿੱਤੇ ਨੇ ਸਾਰੇ, ਗਿਟਕਾਂ ਜਿਹੜੀਆਂ ਹੁੰਦੀਆਂ ਉਹ ਮੈਂ ਕੱਢ ਦਿੱਤੀਆਂ ਨੇ। ਇਹ ਕੰਮ ਥੋੜ੍ਹਾ ਜਿਹਾ ਮਿਹਨਤ ਵਾਲਾ ਪੈ ਜਾਂਦਾ ਵਾ, ਪਰ ਇਹ ਆ ਕਿ ਅਚਾਰ ਬਣਦਾ ਬਹੁਤ ਸਵਾਦ ਆ, ਟੇਸਟੀ ਅਚਾਰ ਬਣਦਾ ਆ। ਸੱਚੀ ਗੱਲ ਆ, ਤੁਸੀਂ ਇਸ ਤਰ੍ਹਾਂ ਅਚਾਰ ਤਿਆਰ ਕਰੋਗੇ ਨਾ ਤੇ ਸੱਚੀ ਇਹ ਵੀਡੀਓ ਵੇਖੋਗੇ ਤੇ ਕਦੀ ਯਾਦ ਹੀ ਕਰੋਗੇ ਕਿ ਵਾਕਈ ਅਚਾਰ ਜਿਹੜਾ ਹੈ ਸਾਨੂੰ ਬਣਾਉਣਾ ਦੱਸਿਆ ਆ ਜਾਂ ਸਮਝ ਲਓ ਵੀ ਵੀਡੀਓ ਵੇਖ ਕੇ ਬਣਾਇਆ ਅਸੀਂ। ਹੁਣ ਇਹ ਜਿਹੜੀਆਂ ਆਪਣੇ ਆ ਪੰਖੜੀਆਂ ਬਣਾਈਆਂ ਨੇ, ਔਲਿਆਂ ਨੂੰ ਆਪਾਂ ਇੱਦਾਂ ਬਣਾਇਆ ਏ, ਇਹਨੂੰ ਆਪਾਂ ਇੱਕ ਨਾ ਇਹ ਗਿੜਕਾਂ ਵੀ ਦੇਖ ਲਓ ਅਲੱਗ ਹੋ ਗਈਆਂ ਨੇ। ਹੁਣ ਇਹਨਾਂ ਨੂੰ ਆਪਾਂ ਇੱਕ ਕੋਟਨ ਦੇ ਕੱਪੜੇ ਦੇ ਉੱਤੇ ਨਾ ਸੁੱਕਣੇ ਪਾ ਦੇਵਾਂਗੇ, ਕਿਉਂਕਿ ਜ਼ਿਆਦਾਤਰ ਅਚਾਰ ਨੂੰ ਉੱਲੀ ਪੈ ਜਾਂਦੀ ਆ, ਸਭ ਨੂੰ ਪਤਾ ਕਾਲਾ ਹੋ ਜਾਂਦਾ ਆ, ਉੱਲੀ ਵੀ ਪੈ ਜਾਂਦੀ ਆ, ਇਹ ਚੀਜ਼ ਤੇ ਤੁਹਾਨੂੰ ਮੰਨਣੀ ਪਊਗੀ। ਪਰ ਆਹ ਜੋ ਮੈਂ ਅਚਾਰ ਬਣਾ ਰਹੀ ਹਾਂ ਇਹਨੂੰ ਕੁਛ ਨਹੀਂ ਹੋਣਾ, ਨਾ ਇਹਨੂੰ ਉੱਲੀ ਪੈਣੀ, ਨਾ ਇਹਨੇ ਆਪਣਾ ਰੰਗ ਜਿਹੜਾ ਕਾਲਾ ਹੋਣ ਦੇਣਾ ਏ। ਇਸ ਤਰੀਕੇ ਦੇ ਨਾਲ ਅਚਾਰ ਤੁਸੀਂ ਜ਼ਰੂਰ ਪਾਇਓ।
ਹੁਣ ਇਹ ਰਾਤ ਭਰ ਸੁੱਕਣੇ ਪਿਆ ਰਿਹਾ ਸੀ, ਯਾਨੀ ਕਿ ਧੁੱਪ ਵੀ ਨਹੀਂ ਸੀ ਹੈਗੀ, ਉੱਦਾਂ ਹੀ ਇਹਨੂੰ ਸੁੱਕਣੇ ਪਾਇਆ ਹੋਇਆ ਸੀ ਟੇਬਲ ਦੇ ਉੱਪਰ। ਅਤੇ ਇਹ ਵੇਖੋ ਕਿੰਨਾ ਸੋਹਣਾ ਇਹ ਇਹਦਾ ਜਿਹੜਾ ਸਲਾਬ ਆ ਖਤਮ ਹੋ ਗਈ ਆ। ਹੁਣ ਮੈਂ ਲਾਲ ਮਿਰਚਾਂ ਫਰਾਈ ਪੈਨ ਦੇ ਵਿੱਚ ਰੱਖੀਆਂ, ਥੋੜ੍ਹਾ ਜਿਹਾ ਆਪਾਂ ਮਸਾਲੇ ਜਿਹੜੇ ਡਰਾਈ ਕਰਾਂਗੇ, ਉਹਨਾਂ ਨੂੰ ਸੁਕਾਵਾਂਗੇ। ਅਤੇ ਦੇਖੋ ਕਾਲੀ ਮਿਰਚ ਵੀ ਮੈਂ ਪਾ ਰਹੀ ਹਾਂ, ਲਾਲ ਵੀ ਪਾਤੀ ਹੈ। ਮਸਾਲੇ ਵੱਧ ਘੱਟ ਤੁਸੀਂ ਕਰ ਸਕਦੇ ਹੋ, ਮਸਾਲਿਆਂ ਦੀ ਕੋਈ ਗੱਲ ਨਹੀਂ ਵੀ ਇੰਨੇ ਹੀ ਪਾਉਣੇ ਆ। ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ। ਵੈਸੇ ਤਾਂ ਇਹ ਆ ਕਿ ਜੋ ਮੈਂ ਪਾ ਰਹੀ ਹਾਂ ਇੰਨੇ ਹੀ ਵਧੀਆ ਰਹਿੰਦੇ ਨੇ, ਇੰਨੇ ਹੀ ਹਿਸਾਬ ਦੇ ਮਸਾਲੇ ਨੇ ਇਹ। ਇਹ ਕਾਲੀ ਸਰ੍ਹੋਂ ਪਾਈ ਦੋ ਚਮਚੇ, ਕਾਲੀਆਂ ਮਿਰਚਾਂ ਪਾਈਆਂ ਦੋ ਚਮਚੇ ਅਤੇ ਉਹ ਲਾਲ ਮਿਰਚਾਂ ਤਾਂ ਤੁਸੀਂ ਦੇਖ ਹੀ ਰਹੇ ਹੋ। ਆਹ ਸੌਂਫ ਵੀ ਦੋ ਚਮਚੇ ਪਾਉਂਗੀ ਮੈਂ। ਇਹ ਮੈਂ ਸਾਬਤ ਧਨੀਆ ਪਾ ਰਹੀ ਹਾਂ ਹੁਣ ਦੋ ਚਮਚੇ। ਇਹ ਦੋ ਦੋ ਚਮਚੇ ਭਰ ਭਰ ਕੇ ਹੀ ਮੈਂ ਪਾ ਰਹੀ ਹਾਂ ਜੀ। ਦੋ ਕਿਲੋ ਔਲੇ ਆ ਅਤੇ ਮਸਾਲਾ ਤੁਸੀਂ ਦੇਖ ਸਕਦੇ ਹੋ, ਰਾਈ ਦੇ ਵੀ ਦੋ ਚਮਚੇ ਹੀ ਪਾਉਂਗੀ, ਕਿਉਂਕਿ ਮਿਕਸ ਹੋ ਕੇ ਮਸਾਲਾ ਕਾਫੀ ਬਣ ਜਾਣਾ ਹੈ। ਅਤੇ ਇਹ ਜੀਰੇ ਦੇ ਆ ਦੋ ਚਮਚੇ। ਇਹਦੇ ਵਿੱਚ ਤੁਸੀਂ ਜਵੈਣ ਵੀ ਪਾ ਸਕਦੇ ਹੋ, ਕਲੌਂਜੀ ਵੀ ਪਾ ਸਕਦੇ ਹੋ, ਸਾਰੇ ਮਸਾਲੇ ਜਿਹੜੇ ਆ ਪਾ ਸਕਦੇ ਤੁਸੀਂ, ਜੋ ਮਸਾਲੇ ਪੈਂਦੇ ਨੇ ਉਹ ਤੁਸੀਂ ਪਾ ਸਕਦੇ ਹੋ ਅਤੇ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਮਸਾਲਾ ਜਿਹੜਾ ਉਹ ਘੱਟ ਕਰ ਸਕਦੇ ਹੋ। ਪਰ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਪਹਿਲਾਂ ਸੁਕਾਵਾਂਗੀ, ਥੋੜ੍ਹੇ ਜਿਹੇ ਸੁੱਕ ਜਾਣਗੇ, ਫਿਰ ਇਹ ਪੀਠਣ ਦੇ ਵਿੱਚ ਜਿਹੜੇ ਆ ਸੌਖੇ ਰਹਿਣਗੇ। ਇਹ ਮਿਰਚਾਂ ਜਿਹੜੀਆਂ ਡੰਡੀਆਂ ਸਮੇਤ ਹੀ ਮੈਂ ਪਾ ਦਿੱਤੀਆਂ ਨੇ, ਕਿਉਂਕਿ ਇਹ ਡੰਡੀਆਂ ਲੱਭਣੀਆਂ ਵੀ ਨਹੀਂ ਆ ਜਦੋਂ ਮੈਂ ਇਹਨਾਂ ਨੂੰ ਗ੍ਰੈਂਡ ਕਰਨਾ, ਅਤੇ ਇਹ ਜਿਹੜਾ ਮਸਾਲਾ ਇਹ ਇੱਕਦਮ ਵਧੀਆ ਹੋ ਜਾਣਾ। ਅਤੇ ਥੋੜ੍ਹਾ ਜਿਹਾ ਭੁੰਨ ਕੇ ਆਪਾਂ ਇਹਨੂੰ ਗ੍ਰੈਂਡ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਸੁੱਕਾ ਹੋਊਗਾ ਅਤੇ ਜਲਦੀ ਜਰਾ ਕੁ ਕੰਮ ਜਿਹੜਾ ਵਧੀਆ ਬਣ ਜੂਗਾ ਅਤੇ ਜਲਦੀ ਜਰਾ ਕੁ ਤਿਆਰੀ ਹੋ ਜੂਗੀ ਇਹਦੀ ਮਸਾਲੇ ਦੀ। ਅਚਾਰ ਜਿਹੜਾ ਆ ਇਹਨੂੰ ਮਾਸਾ ਵੀ ਪਾਣੀ ਲੱਗ ਜੇ, ਜਰਾ ਜਿਹਾ ਵੀ ਪਾਣੀ ਲੱਗ ਜੇ, ਅਚਾਰ ਤਾਂ ਵੀ ਖਰਾਬ ਹੋ ਜਾਂਦਾ ਜੇ। ਜੇ ਨਮਕ ਘੱਟ ਰਹਿ ਜੇ ਤਾਂ ਅਚਾਰ ਤਾਂ ਵੀ ਖਰਾਬ ਹੋ ਜਾਂਦਾ ਜੇ। ਜੇ ਤੁਸੀਂ ਡੱਬੇ ਦੇ ਵਿੱਚ ਪਾ ਕੇ ਸਾਫ਼ ਡੱਬੇ 'ਚ ਨਾ ਪਾਇਆ ਤਾਂ ਅਚਾਰ ਤਾਂ ਵੀ ਖਰਾਬ ਹੋ ਜਾਂਦਾ ਜੇ। ਇਹ ਕਾਰਨ ਹੁੰਦੇ ਆ ਅਚਾਰ ਖਰਾਬ ਹੋਣ ਦੇ। ਜੇ ਤੇਲ ਤੁਹਾਡੇ ਕੋਲ ਘੱਟ ਰਹਿ ਗਿਆ ਤਾਂ ਤਾਂ ਵੀ ਅਚਾਰ ਖਰਾਬ ਹੋ ਜਾਣਾ। ਜਿਹੜੀਆਂ ਚੀਜ਼ਾਂ ਪੈਣ ਵਾਲੀਆਂ ਵਾ ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿਹੜੇ ਵੇਲੇ ਪੈਣੀਆਂ। ਅਤੇ ਇਹ ਹੁਣ ਵੇਖਿਓ ਤੁਸੀਂ, ਅਚਾਰ ਜਿਹੜਾ ਆ ਇੱਦਾਂ ਪਾਓਗੇ ਤਾਂ ਕਦੀ ਖਰਾਬ ਵੀ ਨਹੀਂ ਹੋਊਗਾ। ਹੁਣ ਇਹ ਮਸਾਲੇ ਜਿਹੜੇ ਠੰਡੇ ਹੋ ਗਏ ਸੀ, ਇਹਨਾਂ ਨੂੰ ਮੈਂ ਹੁਣ ਜ ਮਿਕਸੀ ਦੇ ਜੱਗ ਵਿੱਚ ਪਾ ਦਿੱਤਾ ਹੈ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰੀਕ ਕਰ ਲਵਾਂਗੇ।
ਪੀਟ ਕੇ ਬਰੀਕ ਕਰੂੰਗੀ ਮੈਂ। ਅਤੇ ਆਹ ਦੇਖੋ, ਬਰੀ ਬਰੀਕ ਕਰ ਲਏ ਨੇ, ਮਸਾਲਾ ਮੈਂ ਬਰੀਕ ਕਰ ਲਿਆ ਏ। ਇਸ ਤਰ੍ਹਾਂ ਦਾ ਮਸਾਲਾ ਜਿਹੜਾ ਆਪਾਂ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਇਸ ਤਰ੍ਹਾਂ ਦਾ ਹੀ ਪਾਉਣਾ ਆ, ਕਿਉਂਕਿ ਮਸਾਲਾ ਜਿਹੜਾ ਆ, ਜਿਹਦਾ ਵੀ ਜਿਹੜੀ ਚੀਜ਼ ਦਾ ਵੀ ਅਚਾਰ ਪਾਉਣਾ ਆ, ਉਹਨੂੰ ਲੱਗਾ ਵੀ ਹੋਣਾ ਚਾਹੀਦਾ ਮਸਾਲਾ। ਅਤੇ ਹੁਣ ਆਪਾਂ ਦੂਜੇ ਮਸਾਲੇ ਪਾਉਂਦੇ ਹਾਂ ਜਿਹੜੇ ਆਮ ਹੀ ਪੈਂਦੇ ਆ। ਹਲਦੀ ਪੈਂਦੀ ਆ, ਨਮਕ ਪੈਂਦਾ ਏ, ਅਤੇ ਉਹ ਵੀ ਪਾ ਦਿੰਦੇ ਆ ਜੀ। ਦੋ ਚਮਚੇ ਮੈਂ ਹਲਦੀ ਦੇ ਪਾਏ ਆ। ਅਤੇ ਤੁਹਾਡੀ ਆਪਸ਼ਨ ਆ, ਜੇ ਤੁਸੀਂ ਰੰਗ ਉਹਦਾ ਲਾਲ ਕਰਨਾ ਫਿਰ ਕਸ਼ਮੀਰੀ ਮਿਰਚ ਪਾਓ, ਦੇਗੀ ਮਿਰਚ। ਜੇ ਤੁਸੀਂ ਰੰਗ ਨਹੀਂ ਉਹਦਾ ਲਾਲ ਕਰਨਾ, ਹਲਦੀ ਰੰਗਾ ਹੀ ਰੱਖਣਾ ਅਚਾਰ ਦਾ ਰੰਗ, ਤਾਂ ਫਿਰ ਤੁਸੀਂ ਨਾ ਪਾਓ। ਅਤੇ ਹੁਣ ਮੈਂ ਚਿੱਟਾ ਨਮਕ ਵੀ ਪਾ ਰਹੀ ਹਾਂ। ਇਹ ਚਾਰ ਚਮਚੇ ਮੈਂ ਚਿੱਟੇ ਨਮਕ ਦੇ ਪਾਉਂਗੀ ਅਤੇ ਦੋ ਚਾਰ, ਸਾਢੇ ਚਾਰ ਚਮਚੇ ਪਾ ਤਾ ਆ। ਅਤੇ ਦੋ ਚਮਚੇ ਮੈਂ ਜਿਹੜਾ ਹੋਰ ਨਮਕ ਪਾਉਂਗੀ, ਉਹ ਮੈਂ ਨਾ ਕਾਲਾ ਨਮਕ ਪਾਉਂਗੀ, ਕਿਉਂਕਿ ਕਾਲੇ ਨਮਕ ਤੋਂ ਬਗੈਰ ਵੀ ਅਚਾਰ ਦਾ ਨਾ ਅੱਧਾ ਹੀ ਕੰਮ ਰਹਿ ਜਾਂਦਾ ਏ। ਆਹ ਦੇਖੋ, ਕਾਲਾ ਨਮਕ ਵੀ ਹੈਗਾ ਮੇਰੇ ਕੋਲ ਅਤੇ ਮੈਂ ਉਹ ਵੀ ਪਾਊ ਪਾਉਂਗੀ। ਇਹ ਦੇਖੋ, ਮਸਾਲੇ ਬਣ ਗਏ, ਕਾਫੀ ਸਾਰਾ ਮਸਾਲਾ ਬਣ ਗਿਆ ਇਹ। ਢਾਈ ਸੌ ਗ੍ਰਾਮ ਤੋਂ ਤਾਂ ਮਸਾਲਾ ਚਲਾ ਗਿਆ ਸਾਰਾ ਮਿਕਸ ਮਿਕਸ ਕਰਕੇ। ਅਤੇ ਇੰਨੇ ਹੀ ਮਸਾਲੇ ਪਾਉਣੇ ਚਾਹੀਦੇ, ਜ਼ਿਆਦਾ ਮਸਾਲਿਆਂ ਦੇ ਨਾਲ ਉਹ ਨਹੀਂ ਹੁੰਦਾ ਵੀ ਆਪਾਂ ਜ਼ਿਆਦਾ ਮਸਾਲੇ ਪਾਵਾਂਗੇ ਤਾਂ ਪਤਾ ਨਹੀਂ ਜ਼ਿਆਦਾ ਅਚਾਰ ਸਵਾਦ ਬਣੇਗਾ। ਨਹੀਂ, ਇਹ ਬੜੇ ਵਧੀਆ, ਇੰਨੇ ਕੁ ਮਸਾਲੇ ਬਹੁਤ ਨੇ। ਆਹ ਤੇਲ ਦੇਖ ਲਓ, ਮੈਂ ਦੋ ਕੜਛੀਆਂ ਤੇਲ ਪਾਇਆ ਏ, ਕਿਉਂਕਿ ਇਹਦੇ 'ਚ ਪੈਣ ਨੂੰ ਤਾਂ ਭਾਵੇਂ ਕਿੱਲੋ ਤੇਲ ਪੈ ਜੇ, ਪਰ ਮੈਂ ਦੋ ਕੜਛੀਆਂ ਹੀ ਤੇਲ ਪਾਇਆ ਏ। ਇਹ ਤੁਹਾਨੂੰ ਮੈਂ ਦੱਸਾਂਗੀ ਕਿ ਕਿਉਂ ਘੱਟ ਪਾਇਆ, ਇਹ ਵੀ ਕਾਰਨ ਮੈਂ ਤੁਹਾਨੂੰ ਦੱਸਦੀ ਹਾਂ ਐਂਡ 'ਤੇ ਜਾ ਕੇ। ਆਹ ਤੇ ਪਾ ਜਿਹੜਾ ਤੇਲ ਹੈ ਗਰਮ ਹੋ ਗਿਆ, ਗੈਸ ਮੈਂ ਬੰਦ ਕਰ ਦਿੱਤਾ ਅਤੇ ਮਸਾਲਾ ਜਿਹੜਾ ਮਿਕਸ ਕਰ ਦਿੱਤਾ ਹੈ। ਮੈਂ ਇੰਨਾ ਕੁ ਤੇਲ ਤਾਂ ਪਾਇਆ ਕਿ ਮਸਾਲਾ ਤਿਆਰ ਹੋ ਜਾਵੇ ਮੇਰਾ। ਹੁਣ ਮਸਾਲਾ ਜਿਹੜਾ ਤਿਆਰ ਹੋ ਗਿਆ ਏ, ਇਹਨੂੰ ਆਪਾਂ ਇੱਦਾਂ ਹੀ ਪਲਟ ਦਾਂਗੇ ਇਹਦੇ ਉੱਤੇ। ਜਿਹੜੇ ਆਪਾਂ ਆਮਲੇ ਜਿਹੜੇ ਤਿਆਰ ਕੀਤੇ ਆ ਪੀਸ, ਇਹਨਾਂ ਦੇ ਉੱਤੇ ਪਾ ਤਾ ਏ। ਇਹਨੂੰ ਇੱਦਾਂ ਹੀ ਮਿਕਸ ਕਰਾਂਗੇ। ਇਹ ਜਿਹੜਾ ਅਚਾਰ ਹੈ, ਇਹਨੂੰ ਅੱਠ ਦਿਨ ਵਾਸਤੇ, ਘੱਟੋ ਘੱਟ ਅੱਠ ਦਿਨ ਵਾਸਤੇ ਨਾ ਇਹਦੇ 'ਚ ਸਿਰਕਾ ਪਾਉਣਾ, ਨਾ ਹੀ ਇਹਦੇ 'ਚ ਆਪਾਂ ਤੇਲ ਪਾਉਣਾ। ਇਹ ਵੀ ਤੁਹਾਨੂੰ ਮੈਂ ਗੱਲ ਦੱਸਾਂ, ਇਹਦੇ 'ਚ ਇਹ ਸੁੱਕਾ ਮਸਾਲਾ ਇਹਨਾਂ ਨੂੰ ਲੱਗੂਗਾ ਥੋੜ੍ਹਾ ਥੋੜ੍ਹਾ ਅਤੇ ਆਪਣਾ ਜਿਹੜਾ ਆ ਸਲਾਬ ਦੇ ਨਾਲ ਹੀ, ਆਪਣੇ ਹੀ ਸਲਾਬ ਦੇ ਨਾਲ ਇਹ ਜਿਹੜੀ ਪੀਸ ਆ ਇਹਨਾਂ ਦੇ ਵਿੱਚ ਨਮਕ ਜਿਹੜਾ ਰਲ ਜਾਏਗਾ।
ਜੇ ਤੁਸੀਂ ਲਿਕੁਇਡ ਚੀਜ਼ ਇਹ 'ਚ ਪਾਤੀ ਨਾ, ਜਿੱਦਾਂ ਸਿਰਕਾ ਪਾਤਾ ਜਾਂ ਤੁਸੀਂ ਤੇਲ ਪਾਤਾ ਨਾਲ ਦੀ ਨਾਲ ਹੀ, ਅਤੇ ਇਹ ਜਿਹੜਾ ਮਸਾਲਾ ਇਹ ਪੀਸਾਂ ਦੇ ਵਿੱਚ ਕਦੀ ਨਮਕ ਨਹੀਂ ਰਲਣਾ। ਇਹ ਤਾਂ ਹੀ ਰਲੂਗਾ ਜੇ ਇਹਨੂੰ ਥੋੜ੍ਹਾ ਟਾਈਮ ਮਿਲੂਗਾ ਤੇ ਅਤੇ ਨਾਲੇ ਇਹ ਖਰਾਬ ਵੀ ਘੱਟ ਹੋਊਗਾ, ਕਿਉਂਕਿ ਜਿਹੜਾ ਨਮਕ ਆ ਉਹਨੇ ਪਹਿਲਾਂ ਹੀ ਜਿਹੜਾ ਪੀਸਾਂ ਦੇ ਨਾਲ ਲੱਗ ਜਾਣਾ ਜਿੰਨਾ ਚਾਹੀਦਾ। ਫਿਰ ਆਪਾਂ ਗਰਮ ਕਰਕੇ ਤੇਲ ਪਾਵਾਂਗੇ, ਨਾਲ ਹੀ ਥੋੜ੍ਹਾ ਜਿਹਾ ਆਪਾਂ ਸਿਰਕਾ ਵੀ ਪਾ ਲਵਾਂਗੇ। ਵਿਨਗਰ, ਚਿੱਟਾ ਵਿਨਗਰ ਵਾਈਟ ਜਿਹੜਾ ਆਪਾਂ ਆਮ ਹੀ ਘਰਾਂ ਦੇ ਵਿੱਚ ਰੱਖਿਆ ਹੁੰਦਾ ਬੋਤਲ ਲਿਆ ਕੇ, ਉਹ ਪਾਉਣਾ ਆ। ਅਤੇ ਇਹ ਮੈਂ ਤੁਹਾਨੂੰ ਇਹ ਦੱਸਣ ਡਈ ਆ ਕਿ ਆਪਾਂ ਨਾ ਇਹਦੇ 'ਚ ਮੈਂ ਸਿਰਕਾ ਪਾਇਆ, ਨਾ ਇਹਦੇ ਵਿੱਚ ਮੈਂ ਇਸ ਟਾਈਮ ਤੇਲ ਪਾਇਆ। ਇਹੋ ਜਿਹਾ ਅਚਾਰ ਹੀ ਡੱਬੇ ਦੇ ਵਿੱਚ ਭਰ ਕੇ ਅਤੇ ਇੱਕ ਹਫ਼ਤਾ ਇਹਨੂੰ ਕੁਛ ਨਹੀਂ ਕਰਨਾ। ਜੇ ਧੁੱਪ ਲੱਗੀ ਤਾਂ ਧੁੱਪ ਲਵਾ ਲੈਣੀ ਆ, ਨਹੀਂ ਤਾਂ ਕੋਈ ਗੱਲ ਨਹੀਂ, ਛਾਵੇਂ ਵੀ ਇਹਨੂੰ ਰੱਖ ਸਕਦੇ ਹਾਂ ਅਸੀਂ। ਅਤੇ ਅਚਾਰ ਜਿਹੜਾ ਬਹੁਤ ਟੇਸਟੀ ਬਣਦਾ ਅਤੇ ਬਹੁਤ ਵਧੀਆ ਤਿਆਰ ਹੁੰਦਾ। ਤੁਸੀਂ ਇੱਦਾਂ ਦਾ ਅਚਾਰ ਪਾ ਕੇ ਦੇਖਿਓ। ਕਾਹਲੀ ਨਾ ਕਰਿਓ ਕਿ ਮਤਲਬ ਤੇਲ ਨਾਲ ਹੀ ਪਾ ਦਈਏ, ਨਾਲ ਹੀ ਆਪਾਂ ਸਿਰਕਾ ਪਾ ਦਈਏ, ਨਹੀਂ, ਕੋਈ ਕਾਹਲੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅਚਾਰ ਇੱਦਾਂ ਖਰਾਬ ਹੀ ਨਹੀਂ ਹੁੰਦਾ। ਅਤੇ ਆਹ ਦੇਖੋ, ਮੈਂ ਹੁਣ ਦੇਖੋ ਇਹ ਨਮਕ ਜਿਹੜਾ ਲੱਗ ਗਿਆ, ਸਾਰਾ ਮਸਾਲਾ ਵੀ ਇਹਨੂੰ ਐਨ ਚਪਟ ਗਿਆ ਵਾ ਪੀਸ ਪੀਸਾਂ ਨੂੰ, ਅਤੇ ਇਹ ਰਲ ਜਾਣਾ ਆ। ਇਹ ਮਸਾਲਾ ਜਿਹੜਾ ਆ, ਇਹ ਨਮਕ ਜਿਹੜਾ ਆ, ਇਹ ਪੂਰੀ ਤਰ੍ਹਾਂ ਰਲ ਜਾਣਾ ਆ। ਜਿੱਦਣ ਨੂੰ ਅਸੀਂ ਤੇਲ ਪਾਉਣਾ, ਉੱਦਣ ਸਾਡਾ ਫਿਰ ਵਧੀਆ ਤਰ੍ਹਾਂ ਅਚਾਰ ਜਿਹੜਾ ਆ ਫਿਰ ਬਾਅਦ ਵਿੱਚ ਬਹੁਤ ਹੀ ਫਸਟ ਕਲਾਸ ਖਾਣ ਦੇ ਹੱਕ 'ਚ ਤਿਆਰ ਹੋ ਜਾਣਾ। ਥੋੜ੍ਹਾ ਟਾਈਮ ਅਚਾਰ ਨੂੰ ਜ਼ਰੂਰ ਮਿਲਣਾ ਚਾਹੀਦਾ, ਜਿਵੇਂ ਆਪਾਂ ਅੰਬਾਂ ਨੂੰ ਟਾਈਮ ਦਵਾਉਂਦੇ ਹਾਂ ਸੁੱਕਣੇ ਪਾ ਕੇ, ਇਸੇ ਤਰ੍ਹਾਂ ਇਹ ਚੀਜ਼ ਆ। ਇਸ ਤਰ੍ਹਾਂ ਅਚਾਰ ਪਾ ਕੇ ਅਤੇ ਕੱਚ ਦੇ ਬਿਆਮ ਵਿੱਚ ਭਰ ਕੇ ਰੱਖ ਲਓ, ਕਦੀ ਖਰਾਬ ਹੀ ਨਹੀਂ ਹੋਏਗਾ। ਵਧੀਆ ਪਲਾਸਟਿਕ ਦਾ ਸਾਫ਼ ਜਿਹਾ ਡੱਬਾ ਲੈ ਕੇ ਉਹਦੇ 'ਚ ਵੀ ਤੁਸੀਂ ਭਰ ਸਕਦੇ ਹੋ, ਬਾਕੀ ਸਾਂਭਣਾ ਤਾਂ ਤੁਹਾਂ ਹੀ ਆ। ਅਤੇ ਇਸ ਹਿਸਾਬ ਨਾਲ ਅਚਾਰ ਜਿਹੜਾ ਕਦੀ ਖਰਾਬ ਨਹੀਂ ਹੁੰਦਾ। ਰਿਆੜ ਫੂਡ ਚੈਨਲ ਨੂੰ ਯਾਦ ਰੱਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੀਡੀਓ ਜ਼ਰੂਰ ਵੇਖਿਆ ਕਰੋ। ਮੈਨੂੰ ਉਮੀਦ ਆ ਕਿ ਅੱਜ ਕੱਲ੍ਹ ਸੀਜ਼ਨ ਚੱਲਣ ਡਿਆ ਅੰਬਾਂ ਦਾ, ਤੁਹਾਨੂੰ ਇਹ ਵੀਡੀਓ ਮੇਰੇ ਵਾਲੀਆਂ ਜਿਹੜੀਆਂ ਬਹੁਤ ਪਸੰਦ ਆਉਣਗੀਆਂ, ਤੁਸੀਂ ਦੇਖਿਆ ਵੀ ਕਰੋ ਚੈਨਲ ਨੂੰ। ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।